Gurdaspur ਦੇ ਹਲਕਾ ਦੀਨਾਨਗਰ ਵਿੱਚ ਪੈਂਦੇ ਪਿੰਡ ਚੇਚੀਆ ਛੇੜੀਆ ਦੇ ਵਿੱਚ ਮਾਮੂਲੀ ਵਿਵਾਦ ਨੂੰ ਲੈ ਕੇ ਦੋ ਦਿਨ ਪਹਿਲਾਂ ਹੋਏ ਝਗੜੇ ਦੇ ਵਿੱਚ ਇੱਕ ਧਿਰ ਨੇ ਦੂਸਰੇ ਧਿਰ ਤੇ ਘਰ ਨੂੰ ਅੱਗ ਲਗਾ ਦਿੱਤੀ, ਜਿਸ ਦੇ ਕਿਸੇ ਦੇ ਕਰਕੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਪਰਿਵਾਰ ਅਨੁਸਾਰ ਉਹਨਾਂ ਦੇ ਪਾਉਣ ਦੇ ਲਈ ਕੱਪੜੇ ਤੱਕ ਨਹੀਂ ਬਚੇ ਤੇ ਅੱਗ ਲਗਾਉਣ ਵਾਲਿਆਂ ਨੇ ਇਸ ਤੋਂ ਪਹਿਲਾਂ ਘਰ ਦੇ ਵਿੱਚ ਇੱਕ ਨੌਜਵਾਨ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜਿਸ ਦਾ ਇਲਾਜ ਚੱਲ ਰਿਹਾ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਛੇ ਹਮਲਾਵਰਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਤੇ ਬਾਜੀ ਮੁੰਡਿਆਂ ਦੀ ਲੜਾਈ ਸੀ, ਸਾਡੀ ਕੋਈ ਲੜਾਈ ਨਹੀਂ, ਮੁੰਡਿਆਂ ਦੀ ਲੜਾਈ, ਸਾਡਾ ਕੋਈ ਕਿਸੇ ਨਾਲ ਵੈਰ ਵੀ ਨਹੀਂ ਸੀ। ਤੇ ਇਹ ਸੀ ਵੀ ਮੁੰਡਾ ਖਾਲੀ ਗੱਡੀ ਲੈ ਕੇ ਆਉਣ ਡਿਆ ਸੀ, ਉਹਨੇ ਬਜ਼ੁਰਗ ਨੇ ਗਾਲਾਂ ਕੱਢੀਆਂ, ਇਸ ਕਰਕੇ ਮੁੰਡੇ ਨੇ ਵੀ ਅੱਗੋਂ ਕੱਢ ਦਿੱਤੀਆਂ, ਨਹੀਂ ਟਲਦੇ, ਗੰਦੀਆਂ ਗਾਲਾਂ ਕੱਢੀਆਂ ਇਹਨਾਂ ਵੀ ਤੁਸੀਂ ਗੰਦ ਪਾਇਆ। ਇਹ ਗੱਲ ਦਾ ਤੇ ਸਾਨੂੰ ਕੋਈ ਪਤਾ ਨਹੀਂ। ਮੁੜ ਕੇ ਚੁੱਪਚਾਪ ਲੰਘ ਗਏ ਪੰਜ ਸੱਤ ਦਿਨ, ਕਈ ਨਾ ਹੀ ਬੋਲੇ ਨਾ ਉਹ ਬੋਲੇ। ਬਾਅਦ ਚ ਮੁੰਡੇ ਆਏ ਗਰਾਊਂਡ 'ਚ ਖੇਡਣ ਤੇ ਮੁੰਡਾ ਸਾਡਾ ਵੀ ਆਇਆ ਡਰਾਈਵਰ ਘਰ, ਉਹ ਗਰਾਊਂਡ 'ਚ ਗਿਆ, ਉੱਥੇ ਉਹਦੇ ਪੋਤਰੇ ਨੇ ਗਾਲਾਂ ਕੱਢ ਦਿੱਤੀਆਂ। ਗਾਲਾਂ ਕੱਢੀਆਂ ਤੇ ਗਾਲਾਂ ਕੱਢਦੇ ਕੱਢਦੇ ਫੇਰ ਹੱਥੋਂ ਪਾਈ ਹੋ ਗਏ ਆ। ਜਦੋਂ ਸਾਨੂੰ ਪਤਾ ਲੱਗਾ ਵੀ ਹੱਥੋਂ ਪਾਈ ਹੋ ਗਏ ਆ, ਅਸੀਂ ਦੌੜ ਕੇ ਆਪਣੇ ਮੁੰਡੇ ਨੂੰ ਫੜ ਜਾ ਕੇ ਫੜ ਲਿਆ। ਉਹਨੂੰ ਅਸੀਂ ਧੱਕੇ ਧੁੱਕੇ ਮਾਰ ਕੇ ਘਰ ਲੈ ਆਂਦਾ। ਇਹ ਮੁੰਡਾ ਕਹਿੰਦਾ, ਇਹਨੇ ਉਦੋਂ ਹੀ ਫੋਨ ਕਰ ਦਿੱਤਾ ਮੁੰਡਿਆਂ ਨੂੰ ਕਿ ਛੇਤੀ ਆ ਜਾਓ, ਵੀਹ ਪੰਜੀ ਜਣੇ ਆ ਜਾਓ ਤੇ ਅਸੀਂ ਇੱਥੇ ਘਰ ਕਰਨਾ ਹਮਲਾ ਕਰਨਾ। ਮੈਂ ਉਹਨੂੰ ਕਿਹਾ, ਹੱਥ ਜੋੜੇ, ਮੈਂ ਕਿਹਾ ਮੁੰਡਿਆ ਤੁਹਾਡੀ ਲੜਾਈ ਆਪਸ ਵਿੱਚ ਆ, ਭਾਵੇਂ ਤੁਸੀਂ ਦੋਵੇਂ ਘੋਲ ਕੇ ਲੜ ਲਓ ਜਾਂ ਤੁਸੀਂ ਬਹਿ ਕੇ ਮੁਕਾ ਲਓ, ਤੇ ਮੁੰਡੇ ਨਾ ਬਾਹਰੋਂ ਸੱਦ। ਇਹਨੇ ਵੀਹ ਪੰਜੀ ਮੁੰਡੇ ਸੱਦ ਲਏ ਆ। ਮੈਂ ਇੰਨੀ ਗੱਲ ਕਹੀ ਵੀ ਉਹਦੇ ਪਿਓ ਦੇ ਦਾ ਤੇ ਸਾਡਾ ਕੋਈ ਕਸੂਰ ਨਹੀਂ, ਤੇ ਤੂੰ ਮੁੰਡੇ ਨਾ ਸੱਦ। ਉਹਨੇ ਨਹੀਂ ਸੱਦੇ, ਫੇਰ ਵੀ ਕਹਿੰਦਾ ਵੀ ਮੈਂ ਸੱਦਣੇ ਸੱਦਣੇ ਆ ਮੁੰਡੇ, ਤੇ ਹੁਣੇ ਵੇਖੋ ਕੀ ਬਣਦਾ। ਮੇਰੇ ਛੋਟੇ ਬੱਚੇ ਨੇ। ਮੈਂ ਕਿਹਾ ਸਾਡਾ ਕੀ ਕਸੂਰ ਹੈ? ਕਹਿੰਦਾ ਮੈਂ ਤੇ ਤੁਹਾਡੇ ਘਰ ਛੋਟੇ ਬੱਚੇ ਜਿਹੜੇ ਨੇ ਨਾ, ਉਹ ਵੀ ਨੀ ਛੱਡ ਕੇ ਜਾਣੇ, ਉਹਨਾਂ ਨੂੰ ਵੀ ਮਾਰ ਕੇ ਜਾਣਾ। ਅੱਛਾ, ਮੈਂ ਇੰਨੀ ਗੱਲ ਸੁਣਦੇ ਸਾਰੀ ਉਹਨੇ ਕਿੱਕ ਮਾਰੀ ਆ ਤੇ ਪਿੰਡ ਨੂੰ ਨਿਕਲ ਗਿਆ। ਮੈਂ ਘਰ ਆ ਗਈ ਆ। ਘਰ ਆਣ ਕੇ ਤੇ ਮੈਂ ਬੱਚੇ ਲਏ ਨੇ, ਮੈਂ ਬੱਚੇ ਆਨੀ ਆ ਵੀ ਬੱਚੇ ਬਚਾ ਲਈਏ ਕਿਸ ਤਰ੍ਹਾਂ। ਮੈਂ ਕਮਾਦ 'ਚ ਜਾ ਕੇ ਲੁੱਕ ਗਈ ਆਂ। ਉਹਨਾਂ ਅੰਦਰਾਂ ਮੁੰਡਿਆਂ ਨੂੰ ਮਾਰ ਕਟਾਈ ਕਰਨ ਲੱਗ ਪਏ ਨੇ, ਮਾਰਨ ਲੱਗ ਪਏ ਨੇ। ਉਹਨਾਂ ਮਾਰ ਮਾਰ ਕੇ ਇਹਨੂੰ ਟੱਪ ਟੁੱਪ ਮਾਰ ਕੇ ਸਿਰ 'ਚ ਮਾਰੇ ਆ ਤੇ ਲੱਤਾਂ ਲੁੱਤਾਂ ਨੇ ਮਾਰੇ, ਮਾਰ ਕੇ ਆਪਣੇ ਜਾਨ ਜਾਨੋਂ ਮਾਰ ਕੇ ਤੇ ਉਹ ਭੰਗ 'ਚ ਜਾ ਕੇ ਤੇ ਇੱਧਰ ਸੁੱਟ ਗਏ ਆ। ਉਹ ਮੁੰਡੇ ਨੇ ਆਣ ਕੇ ਇੱਥੇ ਵੇਖਿਆ, ਫੇਰ ਬੇਟੇ ਨੇ ਮੈਨੂੰ ਫੋਨ ਕੀਤਾ ਵੀ ਮੰਮੀ ਉਹ ਤੇ ਘਰ ਨੂੰ ਅੱਗ ਵੀ ਲੱਗ ਗਈ ਆ। ਘਰ ਨੂੰ ਅੱਗ ਲੱਗ ਗਿਆ ਤੇ ਇਹਨਾਂ ਸੋਚਿਆ ਵੀ ਇੱਥੇ ਸਿਲੰਡਰ ਨੇ ਅੰਦਰ ਦੋ ਪਏ, ਉਹ ਫਟ ਜਾਣੇ ਨੇ, ਜ਼ਿਆਦਾ ਨੁਕਸਾਨ ਹੋਣਾ। ਇਹਦਾ ਡੰਗਰ ਖੋਲਣ ਡਿਆ ਪਿਆ, ਡੰਗਰ ਪਿੱਛੇ ਕਰਨ ਡਿਆ ਪਿਆ ਜਾ ਕੇ, ਤੇ ਫੇਰ ਇਹਨਾਂ ਮੁੰਡਾ ਵੇਖਿਆ ਭੰਗ 'ਚ ਪਿਆ। ਘਰ ਦਾ ਸਾਡਾ ਰਿਹਾ ਹੀ ਕੱਖ ਨਹੀਂ, ਸਾਡੇ ਗਲ ਤੇ ਇੱਕ ਕੱਪੜੇ ਪਾਉਣ ਜੋਗੇ ਨਹੀਂ ਰਹੇ, ਸਾਡੇ ਘਰ ਦੀ ਕੋਈ ਚੀਜ਼ ਨਹੀਂ ਰਹੀ। ਮੁੰਡਾ ਇਹੋ ਕਿ ਸਰਕਾਰੀ ਹਸਪਤਾਲ ਦਾਖਲ ਕਰਾਇਆ, ਉਹ ਭੰਗ 'ਚ ਪਿਆ ਚੁੱਕਿਆ।